ਕਿਉਂਕਿ 48 ਘੰਟੇ ਤੋਂ ਜ਼ਿਆਦਾ ਹੋ ਗਿਆ ਇਸ ਰੇਡ ਕੰਟੀਨਿਊਟਲੀ ਚੱਲਦੀ ਨੂੰ।
ਨਹੀਂ, ਦੇਖੋ, ਗੱਲ ਇਹ ਹੈ ਕਿ ਜਦੋਂ ਨਜਾਇਜ਼ ਸ਼ਰਾਬਾਂ ਦੇ ਜਿਹੜੇ ਜ਼ਖੀਰੇ ਆ, ਉਹ ਲੋਕੀ ਜਿਹੜੇ ਆ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਵਾਸਤੇ ਇਕੱਠੇ ਕਰੀ ਫਿਰਦੇ ਆ, ਤੇ ਉਹਨਾਂ ਤੇ ਰੇਡ ਹੋਣੀ ਚਾਹੀਦੀ ਹੈ। ਸਾਨੂੰ ਤਾਂ ਕਿਸੇ ਤੇ ਨਹੀਂ ਗੱਲ, ਕਿਸੇ ਤੇ ਨਜਾਇਜ਼ ਨਾ ਹੋਵੇ।
ਅੱਠ ਰੈਲੀਆਂ ਬਾਦਲ ਸਾਹਿਬ ਨੇ ਕੀਤੀਆਂ, ਕੀ ਲੱਗਦਾ ਕਿੰਨਾ ਕੁ ਤੁਹਾਡੀ ਚੋਣ ਮੁਹਿੰਮ ਨੂੰ ਹੁਲਾਰਾ?
ਤੁਸੀਂ ਮੈਨੂੰ ਦੱਸੋ ਵੀ ਬਟਾਲੇ ਦੇ ਵਿੱਚ ਕਿਸੇ ਪਾਰਟੀ ਨੂੰ ਇਦਾਂ ਦਾ ਰਿਸਪੌਂਸ ਮਿਲਿਆ ਤੁਹਾਡੇ ਸਾਹਮਣੇ, ਤੁਹਾਡੇ ਕੋਲ ਵੀ?
ਸਾਡੇ ਨਾਲ ਦਲਜੀਤ ਸਿੰਘ ਚੀਮਾ ਹੋਰੀ ਮੌਜੂਦ ਆ। 2 ਦਿਨ ਲਗਾ ਕੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਦਲਜੀਤ ਸਿੰਘ ਚੀਮਾ ਹੋਣਾਂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ। ਚੀਮਾ ਸਾਹਿਬ, ਬਾਦਲ ਸਾਹਿਬ 2 ਦਿਨ ਤੁਹਾਡੀ ਚੋਣ ਮੁਹਿੰਮ 'ਚ ਆ ਗਏ, ਕੋਈ ਖਾਸ?
ਦੇਖੋ, ਬਹੁਤ ਧੰਨਵਾਦ ਕਰਦਾ ਮੈਂ ਪ੍ਰਧਾਨ ਸਾਹਿਬ ਦਾ। ਇਲੈਕਸ਼ਨ ਦੇ ਵਿੱਚ ਇੰਨਾ ਟਾਈਮ ਕੈਂਡੀਡੇਟ ਵਾਸਤੇ ਲਗਾਤਾਰ ਕੱਢਣਾ ਔਖਾ ਹੁੰਦਾ। ਕੱਲ੍ਹ ਸਵੇਰ ਦੇ ਆਏ ਆ ਤੇ ਰਾਤ ਤੱਕ ਅੱਠ ਰੈਲੀਆਂ ਕੀਤੀਆਂ ਔਰ ਬਹੁਤ ਮੈਨੂੰ ਖੁਸ਼ੀ ਹੈ ਕਿ ਚਾਹੇ ਸੁਜਾਨਪੁਰ ਹੈ, ਚਾਹੇ ਪਠਾਨਕੋਟ ਹੈ, ਚਾਹੇ ਭੋਆ ਹੈ, ਚਾਹੇ ਦੀਨਾਨਗਰ ਹੈ, ਗੁਰਦਾਸਪੁਰ ਹੈ, ਕਾਦੀਆਂ ਹੈ, ਡੇਰਾ ਬਾਬਾ ਨਾਨਕ ਹੈ ਔਰ ਬਟਾਲਾ, ਇਸ ਰੰਗ 'ਚ ਜਿਸ 'ਚ ਜਨਤਾ ਰੰਗੀ ਹੋਈ ਹੈ, ਉਹਨੂੰ ਲੈ ਕੇ ਬਹੁਤ ਵੱਡਾ ਮੈਂ ਜਨਤਾ ਦਾ ਧੰਨਵਾਦ ਕਰਦਾ। ਜਨਤਾ ਇਸ ਵੇਲੇ ਤਬਦੀਲੀ ਫਿਰ ਚਾਹੁੰਦੀ ਹੈ। ਪੁਰਾਣਾ ਜਿਹੜਾ ਤਜਰਬਾ ਜਨਤਾ ਦਾ, ਉਹ ਬਹੁਤ ਮਾੜਾ ਸਾਬਤ ਹੋਇਆ। ਹੁਣ ਜਨਤਾ ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਫਿਰ ਅੱਗੇ ਲਿਆਉਣਾ ਚਾਹੁੰਦੀ ਹੈ, ਤਾਂ ਜੋ ਪੰਜਾਬ ਦੇ, ਪੰਜਾਬੀਆਂ ਦੇ, ਪੰਜਾਬੀਅਤ ਦੇ ਔਰ ਸਿੱਖ ਕੌਮ ਦੇ ਜਿਹੜੇ ਮਸਲੇ ਆ, ਉਹ ਹੱਲ ਹੋ ਸਕਣ, ਪੰਜਾਬ ਫਿਰ ਡਿਵੈਲਪਮੈਂਟ ਦੇ ਨਕਸ਼ੇ ਦੇ ਉੱਤੇ ਚੱਲ ਸਕੇ।
ਕੱਲ੍ਹ ਦਾ ਸੱਤ ਜਗ੍ਹਾ ਤੇ ਬਟਾਲੇ ਦੇ ਵਿੱਚ ਰੇਡ ਚੱਲ ਰਹੀ ਇਨਕਮ ਟੈਕਸ ਦੀ। ਪੋਲੀਟੀਕਲ ਵੈਂਡੇਟਾ ਦੇਖਦੇ ਹੋ ਕਿ ਜਾਂ ਇਹਨੂੰ ਕਿਸ ਨਜ਼ਰ ਨਾਲ ਦੇਖਦੇ ਹੋ ਇਸ ਰੇਡ ਨੂੰ? ਕਿਉਂਕਿ 48 ਘੰਟੇ ਤੋਂ ਜ਼ਿਆਦਾ ਹੋ ਗਿਆ ਇਸ ਰੇਡ ਕੰਟੀਨਿਊਟਲੀ ਚੱਲਦੀ ਨੂੰ।
ਨਹੀਂ, ਦੇਖੋ, ਗੱਲ ਇਹ ਹੈ ਕਿ ਜਦੋਂ ਨਜਾਇਜ਼ ਸ਼ਰਾਬਾਂ ਦੇ ਜਿਹੜੇ ਜ਼ਖੀਰੇ ਆ, ਉਹ ਲੋਕੀ ਜਿਹੜੇ ਆ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਵਾਸਤੇ ਇਕੱਠੇ ਕਰੀ ਫਿਰਦੇ ਆ, ਤੇ ਉਹਨਾਂ ਤੇ ਰੇਡ ਹੋਣੀ ਚਾਹੀਦੀ ਹੈ। ਸਾਨੂੰ ਤਾਂ ਕਿਸੇ ਤੇ ਨਹੀਂ ਗੱਲ, ਕਿਸੇ ਤੇ ਨਜਾਇਜ਼ ਨਾ ਹੋਵੇ। ਲੇਕਿਨ ਜੇ ਕੋਈ ਗਲਤ ਕੰਮ ਕਰ ਰਿਹਾ, ਕੋਈ ਸਮਗਲਿੰਗ ਕਰ ਰਿਹਾ, ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕੋਈ ਵੀ ਏਜੰਸੀ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਸੇ ਤੇ ਨਜਾਇਜ਼ ਨਾ ਹੋਵੇ ਬਸ।
ਜਿਹੜੀਆਂ ਅੱਠ ਰੈਲੀਆਂ ਬਾਦਲ ਸਾਹਿਬ ਨੇ ਕੀਤੀਆਂ, ਕੀ ਲੱਗਦਾ ਕਿੰਨਾ ਕੁ ਤੁਹਾਡੀ ਚੋਣ ਮੁਹਿੰਮ ਨੂੰ ਹੁਲਾਰਾ?
ਤੁਸੀਂ ਮੈਨੂੰ ਦੱਸੋ ਵੀ ਬਟਾਲੇ ਦੇ ਵਿੱਚ ਕਿਸੇ ਪਾਰਟੀ ਨੂੰ ਇਦਾਂ ਦਾ ਰਿਸਪੌਂਸ ਮਿਲਿਆ ਤੁਹਾਡੇ ਸਾਹਮਣੇ, ਤੁਹਾਡੇ ਕੋਲ ਵੀ ਖੜੇ ਹੋਣ ਨੂੰ ਥਾਂ ਨਹੀਂ ਸੀ। ਅਸੀਂ ਦੇਖ ਰਹੇ ਸੀ ਤੁਸੀਂ ਕਿੰਨੇ ਔਖੇ ਕਵਰੇਜ ਕਰ ਰਹੇ ਸੀ ਕਿ ਕਿਸੇ ਦੇ ਪੈਰ ਨਹੀਂ ਥੱਲੇ ਲੱਗਦੇ, ਇੰਨਾ ਰਸ਼ ਸੀਗਾ। ਇਸ ਕਰਕੇ ਪਿਆਰ ਹੈ ਸੰਗਤ ਦਾ। ਲੋਕੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜਿਹੜਾ ਨਵਾਂ ਫੈਸਲਾ ਲਿਆ ਉਹਨੂੰ welcome ਕਰ ਰਹੇ ਆ, ਦੁਬਾਰਾ ਅਕਾਲੀ ਦਲ ਨੂੰ ਸੱਤਾ 'ਚ ਆਇਆ ਨੂੰ ਦੇਖਣਾ ਚਾਹੁੰਦੇ ਆ।
ਪਹਿਲਾਂ ਰਵੀਕਰਨ ਸਿੰਘ ਕਾਹਲੋਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਤਾ, ਅੱਜ ਕੈਰੋਂ ਸਾਹਿਬ ਨੂੰ ਵੀ ਦਿਖਾਤਾ ਜੀ।
ਦੇਖੋ, ਡਿਸਪਲਿਨ ਸਾਰਿਆਂ ਵਾਸਤੇ ਇੱਕੋ ਜਿਹਾ। ਕੋਈ ਵੀ ਪਾਰਟੀ ਨੂੰ ਅਗਰ ਜੰਗ ਦੇ ਵਿੱਚ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਸਖਤ ਫੈਸਲੇ ਪਾਰਟੀ ਨੂੰ ਲੈਣੇ ਚਾਹੀਦੇ। ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇੱਦਾਂ ਨਹੀਂ ਕਰਨਾ ਚਾਹੀਦਾ। ਲੋਕੀ ਦੇਖੋ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕੀ ਜਿਹੜੇ ਆ ਬਣਾਉਣਾ ਚਾਹੁੰਦੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਅੱਗੇ, ਔਰ ਜੇ ਆਪਣੇ ਜਿਹੜੇ ਲੀਡਰ ਜਿਨ੍ਹਾਂ ਨੇ ਜਿਹੜੇ ਵੱਡੇ ਫਾਇਦੇ ਲਏ ਆ, ਜੇ ਉਹ ਪਾਰਟੀ ਦਾ ਨੁਕਸਾਨ ਕਰਨਗੇ ਤਾਂ ਪਾਰਟੀ ਡਿਸਪਲਿਨ ਸਾਰਿਆਂ ਤੇ ਲਾਗੂ ਹੁੰਦਾ।
ਕੀ ਕਾਰਨ ਦੇਖੇ ਗਏ ਕੈਰੋਂ ਸਾਹਿਬ ਨੂੰ ਬਾਹਰ ਕੱਢਣ ਦੇ?
ਇੱਕੋ ਹੀ ਕਾਰਨ ਹੈ, ਜਦੋਂ ਕੈਂਡੀਡੇਟਸ ਦੀਆਂ ਕੰਪਲੇਂਟਸ ਆਉਂਦੀਆਂ ਕਿ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ, ਸਾਡੇ ਖਿਲਾਫ ਕੰਮ ਚੱਲ ਰਿਹਾ।
ਦਲਜੀਤ ਸਿੰਘ ਚੀਮਾ ਹੋਰੀ ਹੈ ਸਾਡੇ ਨਾਲ, ਹਲਕਾ ਇੰਚਾਰਜ ਨਰੇਸ਼ ਮਹਾਜਨ ਨੇ, ਉਹਨਾਂ ਨਾਲ ਵੀ ਗੱਲ ਕਰ। ਕਿੱਦਾਂ ਦੀ ਰੈਲੀ ਰਹੀ, ਕਿਸ ਤਰ੍ਹਾਂ ਦਾ ਰਿਸਪਾਂਸ ਵਧਿਆ?
ਮੈਂ ਧੰਨਵਾਦੀ ਹਾਂ ਆਪਣੇ ਹਲਕੇ ਦੇ ਨਿਵਾਸੀਆਂ ਦਾ, ਕਿਉਂਕਿ ਇਹ ਪਹਿਲੀ ਚਰਨਾਂ ਛੋਹ ਪ੍ਰਾਪਤ ਧਰਤੀ ਹੈ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ, ਮਾਂ ਕਾਲੀ ਦੁਆਰੇ ਦੀ ਪਾਵਨ ਧਰਤੀ ਹੈ, ਅਚਲੇਸ਼ਵਰ ਧਾਮ ਦੀ ਧਰਤੀ ਹੈ। ਅੱਜ ਜਿੰਨਾ ਮੈਨੂੰ ਪਿਆਰ ਤੇ ਸਤਿਕਾਰ ਹਲਕੇ ਦੇ ਸਾਰੇ ਸੰਗਤ ਵੱਲੋਂ ਮਿਲਿਆ, ਮੈਂ ਕੋਟੀ ਕੋਟੀ ਉਹਨਾਂ ਦਾ ਰਿਣੀ ਹਾਂ। ਔਰ ਮੈਂ ਸਮਝਦਾ ਵੀ ਇਹ ਛੋਟੇ ਜਿਹੇ ਸੱਦੇ ਤੇ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪ੍ਰਧਾਨ ਔਰ ਸਾਡੇ ਕੈਂਡੀਡੇਟ ਜਿਹੜੇ ਨੇ ਦਿੱਤੇ ਸੁਖਬੀਰ ਸਿੰਘ ਬਾਦਲ ਜੀ ਦੁਆਰਾ ਆਪਣੇ ਚੀਫ ਡਾਕਟਰ ਦਲਜੀਤ ਸਿੰਘ ਚੀਮਾ ਜੀ, ਮੈਂ ਸਮਝਦਾ ਵੀ ਸਾਰੇ ਪਿਆਰ ਕਰਨ ਵਾਸਤੇ ਆਏ ਆ, ਪਿਆਰ ਜਤਾਉਣ ਵਾਸਤੇ ਆਏ ਆ ਔਰ ਇਹ ਮਨ ਬਣਾ ਚੁੱਕੇ ਨੇ ਵੀ 1 ਤਰੀਕ ਨੂੰ ਵੋਟਾਂ ਦੇ ਫਤਵੇ ਦੇ ਵਿੱਚ।
ਕੀ ਕਾਰਨ ਹੈ ਕਿ ਜਿਹੜਾ ਇਹ ਗਾਂਧੀ ਕੈਂਪ ਆ, ਇਹਦੇ 'ਚ ਪੋਲੀਟੀਕਲ ਪਾਰਟੀਆਂ ਤਰਜੀਹ ਦਿੰਦੀਆਂ ਨੇ, ਚਾਹੇ ਤੁਸੀਂ ਹੋ ਚਾਹੇ ਹੋਰ ਪਾਰਟੀਆਂ ਨੇ, ਕਿ ਗਾਂਧੀ ਕੈਂਪ 'ਚ ਰੈਲੀ ਕੀਤੀ ਜਾਏ?
ਜਿੱਤ ਦੇਣਗੇ। ਦੇਖੋ, ਉਹਨਾਂ ਦਾ ਕੀ ਨਜ਼ਰੀਆ ਮੈਨੂੰ ਨਹੀਂ ਪਤਾ, ਉਹ ਕਿਸ ਸੋਚ ਨਾਲ ਆਏ ਨੇ ਮੈਨੂੰ ਨਹੀਂ ਪਤਾ। ਇੱਥੇ ਸੁਖਬੀਰ ਸਿੰਘ ਜੀ ਬਾਦਲ ਜਦੋਂ ਅੰਦਰੋਂ ਪਿਛਲੇ ਪਾਸਿਓਂ ਆਏ ਨੇ, ਸ਼ਾਇਦ ਤੁਸੀਂ ਹੁੰਦੇ ਤੇ ਆਪਣੇ ਸੁਣਦੇ ਕਿ ਲੋਕ ਕਹਿੰਦੇ ਸੀ ਬਾਦਲ ਸਾਹਿਬ ਵਾਂਗੂ, ਵੱਡੇ ਬਾਦਲ ਸਾਹਿਬ ਵਾਂਗੂ ਉਹ ਨਸ਼ਾ ਬੰਦ ਕਰਾ ਦਿਓ। ਇੱਥੇ ਰੋਜ਼ ਮੌਤਾਂ ਹੁੰਦੀਆਂ ਨੇ, ਅਸੀਂ ਸਹਿ ਸਹਿ ਕੇ ਮਰਨ ਨੇ, ਰੋਜ਼ ਵਾਲੀਆਂ ਖੋਤੀਆਂ ਜਾਂਦੀਆਂ ਨੇ, ਧੀਆਂ ਭੈਣਾਂ ਘਰੋਂ ਨਹੀਂ ਨਿਕਲ ਸਕਦੇ। ਇੱਥੇ ਨੌਜਵਾਨ ਨੇ ਨਸ਼ਾ ਰੋਕਣ ਦੀ ਗੱਲ ਕੀਤੀ, ਤੁਹਾਨੂੰ ਵੀ ਪਤਾ ਉਹਦਾ ਕਤਲ ਕਰ ਦਿੱਤਾ, ਕਤਲ ਹੋ ਗਿਆ। ਅੱਜ ਡਿਪਲੋਮਾ ਹੋਲਡਰ ਬੱਚਾ ਜਿਹਨੇ ਕੱਲ੍ਹ ਨੂੰ ਮਾਂ-ਬਾਪ ਦੀ ਲਾਠੀ ਦਾ ਸਹਾਰਾ ਬਣਨਾ ਸੀ, ਉਸ ਦੀ ਲਾਠੀ ਖੋਹ ਲਈ। ਅੱਜ ਦੁਕਾਨਾਂ ਤੇ ਬੈਠਿਆ ਫਰੋਤੀਆਂ ਮੰਗੀਆਂ ਜਾਂਦੀਆਂ, ਵਪਾਰੀ ਦੁਕਾਨ ਤੇ ਨਹੀਂ ਬਹਿ ਸਕਦਾ, ਕਾਰਖਾਨੇਦਾਰ ਨੂੰ ਪਤਾ ਨਹੀਂ ਮੈਂ ਕਾਰਖਾਨੇ ਜਾ ਕੇ ਕੋਈ ਕੰਮ ਵੀ ਕਰ ਪਾਣਾ ਕਿ ਨਹੀਂ ਪਾਣਾ, ਮਜ਼ਦੂਰ ਨੂੰ ਦਿਹਾੜੀ ਮਿਲਣੀ ਕਿ ਨਹੀਂ ਮਿਲਣੀ। ਮਜ਼ਦੂਰ ਨੂੰ ਦਿਹਾੜੀ ਮਿਲੇ ਨਾ ਮਿਲੇ, 400 ਰੁਪਈਆ ਸਾਰੀ ਦਿਹਾੜੀ ਹੈ। ਮਨਰੇਗਾ ਦੇ ਅੰਦਰ ਕੱਲ੍ਹ ਮੈਂ ਰਾਮਪੁਰ 'ਚ ਗਿਆ, ਇੱਕ ਵਿਅਕਤੀ ਦੀ ਮੌਤ ਹੋਈ ਹੈ, ਅਜੇ ਤੱਕ ਉਹਨੂੰ ਲਾਲ ਪਾਈ ਨਹੀਂ ਮਿਲੀ, ਬੱਚੇ ਸਕੂਲ ਜਾਣ ਤੋਂ ਘਰ ਬੈਠੇ ਨੇ। ਇਹ ਸਰਕਾਰ ਬਿਲਕੁਲ ਲੋਕਾਂ ਦਾ ਤਵਾਜ਼ਨ ਖੋ ਬੈਠੀ ਹੈ ਔਰ ਆਮ ਪਾਰਟੀ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਔਰ ਅਕਾਲੀ ਦਲ ਤੇ ਉਹਨਾਂ ਦਾ ਭਰੋਸਾ ਰੱਬ ਵਰਗਾ ਨਿਕਲਿਆ।
ਨਰੇਸ਼ ਮਹਾਜਨ ਔਰ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਹੋਰੀ ਨੇ, 2 ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰੀ ਚੋਣ ਪ੍ਰਚਾਰ ਕਰਕੇ ਗਏ ਨੇ। ਜੇ ਡਾਕਟਰ ਦਲਜੀਤ ਸਿੰਘ ਚੀਮਾ ਦੀ ਮੰਨੀ ਜਾਵੇ ਤਾਂ ਜੋ ਕਰੀਬ ਕਰੀਬ 48 ਘੰਟੇ ਤੋਂ ਇਨਕਮ ਟੈਕਸ ਦੀ ਰੇਡ ਚੱਲਦੀ ਪਈ ਆ, ਉੱਤੇ ਵੀ ਟਿੱਪਣੀ ਕੀਤੀ ਔਰ ਆਉਣ ਵਾਲੇ ਨਤੀਜਿਆਂ ਬਾਰੇ ਵੀ ਜਾਣਕਾਰੀ ਦਿੱਤੀ। 4 ਜੂਨ ਨੂੰ ਪਤਾ ਚੱਲ ਜਾਏਗਾ ਕਿ ਲੋਕਾਂ ਨੇ ਫਤਵਾ ਕਿਸ ਦੇ ਹੱਕ ਵਿੱਚ ਦਿੱਤਾ। ਕੈਮਰਾਮੈਨ ਬੰਟੀ ਦੇ ਨਾਲ Punjab 18 ਲਈ ਨਿਤਿਨ ਲੂਥਰਾ, ਬਟਾਲਾ।